ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲਓ ਜੀ, ਮੋਟਰ ਪਰ ਆਏ ਵੇ ਤੇ ਭੋਲੂ ਬਾਈ ਕਹਿੰਦਾ ਬਈ ਸਪਰੇਅ ਕਰਾਉਣੀ ਆ ਤੇਲੇ ਦੀ। ਮੈਂ ਕਿਹਾ ਪਹਿਲਾਂ ਦੇਖ ਤਾਂ ਲੈ ਵੀ ਫੇਰ ਦੇਖ ਕੇ ਕਰਾਉਂਦੇ ਸਪਰੇਅ।
ਸਤਿ ਸ੍ਰੀ ਅਕਾਲ ਜੀ।
ਹੈਂ?
ਤੇਲਾ ਤਾਂ ਹੈ ਨਹੀਂ।
ਤੇ ਸਪਰੇਅ ਕਾਹਤੇ ਕਰਾਉਣੀ ਆ?
ਆਹ ਸੀਡ ਬਲੇਡ ਜੀ ਤੇ ਮੈਂ ਕਿਹਾ ਮਰਾ ਮੈਂ।
ਸੀਡ ਬਲੇਡ ਤੇ ਪਹਿਲਾਂ ਕਰਾਈ ਨਹੀਂ ਤੀ?
ਕਰਾਤੀ ਤੀ।
ਸੀਡ ਬਲੇਡ ਬਹੁਤ ਪਈ ਵੀ ਆ।
ਉਹ ਫਿਰ ਉਹੀ ਆ, ਮਰਾ ਦੇਣਾ ਹੁਣ।
ਬਾਕੀ ਆ ਤੁਹਾਨੂੰ ਦੋ ਜੀਰੀਆਂ ਦਿਖਾਉਣੀਆਂ ਅੱਜ, ਇਹ ਦੋਵਾਂ 'ਚ ਫਰਕ ਦੱਸਿਓ। ਇਹ ਲੱਗੀ ਐਵੇਂ ਸਮਝ ਲਓ ਵੀ ਇੱਕੋ ਦਿਨ ਦੀਆਂ, ਇੱਕੋ ਵੈਰਾਈਟੀ ਆ 468। ਭੋਲੂ ਬਾਈ ਨੇ ਕੱਦੂ ਕਰਕੇ ਲਾਈ ਵੀ, ਮੈਂ ਬਿਨਾਂ ਕੱਦੂ ਤੇ ਲਾਈ ਵੀ ਆ।
ਤੇਰੀ ਫਿਰ ਪਹਿਲਾਂ ਆ ਗਈ।
ਮੇਰੇ ਵਾਲੀ ਗਿਰ ਗਈ ਨਾਲੇ, ਭੋਲੂ ਬਾਈ ਵਾਲੀ ਐਨ ਖੜੀ ਆ ਸਹੀ। ਵੀ ਇਹ ਕੱਦੂ ਦਾ ਫਰਕ ਆ ਜਿਹੜਾ ਗਿਰਨੇ ਦਾ।
ਹੋ ਸਕਦਾ।
ਹੈਂ?
ਹੋ ਸਕਦਾ।
ਹਰਸ਼ਵੀਰ ਦੀ ਨਹੀਂ ਗਿਰੀ ਹੈਗੀ, ਬਿੰਦਰ ਦੀ ਨਹੀਂ ਗਿਰੀ, ਰਾਜੇ ਦੀ ਨਹੀਂ ਗਿਰੀ, ਕਿਸੇ ਦੀ ਨਹੀਂ ਗਿਰੀ। ਸਿਰਫ ਮੇਰੇ ਵਾਲੀ ਜੀਰੀ ਗਿਰਨ ਲੱਗੀ ਆ।
ਤੇਰਾ ਗੰਨੇ ਵਾਲਾ ਖੇਤ ਹੈ, ਤਕੜਾ ਖੇਤ ਹੈ ਉਹ।
ਉਹ ਤਾਂ ਚੱਲ ਮੰਨਦੇ ਆ, ਪਰ
ਸੇਵਾ ਪਾਣੀ ਕਰਦਾ ਜ਼ਿਆਦਾ, ਇਹਦੇ ਕਰਕੇ ਉਹ
ਸੇਵਾ ਪਾਣੀ ਤਾਂ ਉਹਦੀ ਕੁਛ ਨਹੀਂ ਕਰੀ।
ਹੁਣ ਅਸੀਂ ਤਾਂ ਥੈਲਾ ਯੂਰੀਏ ਦਾ ਪਾਇਆ ਹੋਇਆ ਸਾਰੀ।
ਮੈਂ ਵੀ ਤਾਂ ਸਵਾ ਕੁ ਥੈਲਾ ਪਾਇਆ ਹੋਇਆ।
ਤਿੰਨ ਵਾਰੀ ਕਰਕੇ।
ਡਾਇਆ ਮੈਂ ਨਹੀਂ ਪਾਇਆ, ਪਰ ਮੈਂ ਆਹੀ ਦੇਖਣਾ।
ਡਾਇਆ, ਹਾਂ, ਡਾਇਆ ਮੈਂ ਪਾਤਾ ਆ, ਸਮਝ ਲੈ 40 ਕੁ ਕਿਲੋ।
ਹਾਂ, ਮੈਂ ਸਿਰਫ ਇਹੀ ਫਰਕ ਦੇਖਣਾ ਚਾਹੁੰਦਾ ਵੀ ਕਿਤੇ ਐਂ ਤਾਂ ਨਹੀਂ ਵੀ ਜਿਹੜੀ ਬਿਨਾਂ ਕੱਦੂ ਤੇ ਆ, ਉਹਦਾ ਕੋਈ ਫਰਕ ਹੋਵੇ ਕੱਦੂ ਔਰ ਬਿਨਾਂ ਕੱਦੂ ਦਾ।
ਇਹ ਵੀ ਹੋ ਸਕਦਾ, ਹਾਂ। ਕਿਉਂਕਿ ਕੱਦੂ ਵਾਲੀ ਜਿਹੜੀ ਇਹ ਆ, ਆਪਾਂ ਬਿਨਾਂ ਉਹ ਤੇ ਕਰਦੇ ਆ।
ਐਂ ਤਾਂ ਬਿੰਦਰ ਨੇ ਉਧਰ ਰੇਤੇ ਚ ਲਾਈ ਤੀ ਬਿਨਾਂ ਕੱਦੂ ਤੇ, ਉਹਦੀ ਖੜੀ ਆ।
ਹਾਂ। ਅੱਛਾ।
ਆਪਣੇ ਵਾਲੀ ਗਿਰ ਗਈ। ਹੁਣ ਬਾਕੀ ਦੇਖਦੇ ਆ ਕਿਆ ਕਰਨਾ, ਵਿੱਚ ਨੂੰ ਤੇਰੇ ਹੈਗੀ ਆ ਪ੍ਰੋਬਲਮ ਇਹ।
ਉਹੀ ਆ ਸੀਡ ਬਲੇਡ ਜੀ ਵਾਲੀ ਉਹ।
ਮੈਂ ਨਾ ਗੌਰ ਨਹੀਂ ਕਰੀ।
ਚੱਲ ਹੁਣ ਮਾਰ ਦੇਣੀ ਅੱਜ।
ਹੁਣ ਤਾਂ ਕਿਆ ਫਾਇਦਾ, ਹੁਣ ਤਾਂ 5-7 ਦਿਨ ਹੋਰ ਆ ਮੈਨੂੰ ਲੱਗਦੀ ਇਹ।
ਆਹੋ, 5-4 ਦਿਨ ਤੱਕ ਤਾਂ ਵਢਾ ਦੇਣੀ ਮੈਂ, ਹਫ਼ਤੇ ਤੱਕ।
ਫੇਰ ਕਾਹਨੂੰ ਸਪਰੇਅ ਮਾਰਨੀ ਆ ਹੁਣ? ਬਸ ਡੋਡੀ ਤਾਂ ਹੈ ਨਹੀਂ ਇੰਨਾ ਕਾ ਜ਼ਿਆਦਾ।
ਨਹੀਂ ਹੈਗੀ, ਆਹੀ ਸੀਡ ਬਲੇਡ ਜੀ ਤੇ।
ਨਾ ਹੁਣ ਤਾਂ ਆਇਆ ਬਈ ਆ।
ਮਾੜਾ ਮੋਟੀ ਮੈਂ ਕਿਹਾ ਚੱਲ ਦੋ ਤਿੰਨ।
ਪਰ ਜਿਹੜੇ ਹਿਸਾਬ ਕਾ ਗਰਮੀ ਇਹਨੇ ਮੁਲਾ ਦੀ ਕੋ ਕਰ ਦੇਣਾ।
ਨਹੀਂ, ਨਹੀਂ, ਹੁਣ ਕਿਆ ਕਰਨਾ ਹੁਣ। ਗਰਮੀ ਤਾਂ ਹੁਣ ਪੈਣੀ ਓ ਯਾਰ, ਪੱਛਮ ਸਵੇਰੀ ਓਸ ਪਈ ਹੋਈ ਹੁੰਦੀ ਆ।
ਪੱਛੋਂ ਚਲਾ ਮਾੜੀ ਜੀ ਤੇਜ਼।
ਪੱਛਮ ਤਾਂ ਚੱਲ ਪੈਣੀ ਆਪੇ, ਹੁਣ ਦਿਨ ਵੀ ਤਾਂ ਮਾੜੀ ਮੋਟੀ ਗਰਮੀ ਹੋਣੀ ਓ ਆ, ਇੰਨਾ ਤਾਂ ਨਹੀਂ ਵੀ ਹੁਣ ਇੱਕੋ ਲਖਤ ਠੰਡਾ ਹੋ ਜਾਊਗਾ ਮੌਸਮ।
ਇਹ ਤਾਂ ਹੈ।
ਗਰਮੈਸ਼ ਤਾਂ ਇਹਨੇ ਕਰਨੀ ਓ ਆ।
ਪਰ ਪੱਛੋਂ ਨਹੀਂ ਨਾ ਚੱਲਦੀ।
ਐ ਤਾਂ ਹੁਣ ਕੱਲ ਕਿਧਰੇ ਪਿਆ ਹੀ ਆ ਮੀਂਹ, ਆਲੇ ਦੁਆਲੇ ਪਿਆ ਹੀ ਹੋਊਗਾ ਕੱਲ ਕਿਤੇ। ਫੇਰ ਸਵੇਰੀ ਉਹ ਪੂਰੀ ਓਸ ਪਈ ਹੋਈ ਸੀ, ਦੇਖ ਲੈ ਅੱਜ।
ਚੱਲ ਹੁਣ ਆਪਾਂ
ਫੇਰ।
ਚੱਲ ਹੁਣ ਬਿਨਾਂ ਕੱਦੂ ਵਾਲੀ ਦੇਖਦੇ ਆ, ਚੱਲ ਆ ਜਾ।
ਚੱਲ ਚੱਲੀਏ।
ਇਹ ਕੱਦੂ ਕਰਕੇ ਲਾਈ ਦੀ, ਆਪਾਂ ਉਧਰ ਬਿਨਾਂ ਕੱਦੂ ਤੇ ਆ, ਦਿਖਾਉਂਦੇ ਉਹ ਵੀ ਤੁਹਾਨੂੰ।
ਤੈਂ ਕਰੀ ਆ ਨਾਲੇ।
ਹਾਂ, ਮੈਂ ਕਰੀ ਆ, ਇਹ ਲੇਟ ਹੋ ਗਈ ਨਾ।
ਆਹੋ, ਲੇਟ ਉਹੀ ਗੱਲ।
ਇਹ ਆ ਜੀ ਬਿਨਾਂ ਕੱਦੂ ਵਾਲੀ, ਪਰ ਜੀਰੀ ਹੈ ਵਧੀਆ, ਉਹ ਇੱਕ ਨੰਬਰ। ਸੁੱਕ ਗਿਆ ਦੇਤਾ ਐਨ ਵਿੱਚ ਵੜ ਕੇ ਖੇਤ ਗਾਹ ਨੂੰ ਉਹ ਤਾਂ।
ਸੁੱਕਾ ਹੈ।
ਵੱਢ ਹੋ ਜੂ ਹੁਣ ਤਾਂ।
ਕੱਲ ਨੂੰ ਵਢਾ ਲਾ ਜਾ।
ਬਾ ਮੀਂਹ ਨਾ ਪਵੇ, 5-4 ਦਿਨ ਤੱਕ ਵਢਾ ਦਾਂਗੇ।
ਹਾਂ, ਹੈ, ਹੈ ਤੇਰੇ ਵੀ ਕਿਤੇ ਕਿਤੇ ਠੀਕ।
ਨਾ, ਐ ਤਾਂ ਹੈਗੀ ਆ, ਮੈਂ ਤਾਂ ਦੋ ਕਰ ਲੀਆਂ।
ਹਾਂ, ਆਹੋ, ਮੈਂ ਜਾਣੀ ਇੱਕੋ ਕਰੀ।
ਮੈਂ ਦੋ ਕਰ ਲੀਆਂ। ਇਹ ਵੀ ਗਿਰਨੇ ਦਾ ਕਾਰਨ ਕਿਆ ਹੋ ਸਕਦਾ? ਬਹੁਤ ਢੇਲੀਆਂ ਗਿਰ ਗਈਆਂ ਜੀ ਵਿੱਚ।
ਉਹੀ ਆ ਜਿਹੜਾ ਮਤਲਬ ਉੱਪਰ ਨੇ ਲਾਉਣੇ ਕਰਕੇ ਹੀ ਫਰਕ ਪਿਆ ਇਹ, ਤੈਨੂੰ ਦੱਸਤਾ ਮੈਂ। ਉੱਪਰ ਕਰਕੇ ਫਰਕ ਹੋਊਗਾ।
ਨਹੀਂ, ਕੱਦੂ ਦਾ ਫਰਕ ਹੋ ਸਕਦਾ।
ਹੋਰ ਵੀ ਹੈ, ਗੰਨੇ ਕਰਕੇ ਵੀ ਹੈ ਨਾ, ਗੰਨੇ ਵਾਲਾ ਖੇਤ ਪੋਲਾ ਹੁੰਦਾ।
ਉਹ ਤਾਂ ਹੁੰਦਾ, ਕੱਦੂ ਦਾ ਤਾਂ ਫਰਕ ਹੋਊਗਾ ਕਿ ਨਹੀਂ?
ਕੱਦੂ ਦਾ ਵੀ ਹੋਊਗਾ, ਇਹ ਗੰਨੇ ਕਰਕੇ ਵੀ ਪੋਲਾ ਹੁੰਦਾ ਖੇਤ ਉਹ।
ਇਹ ਹੁਣ ਆਪਾਂ ਬਿਨਾਂ ਕੱਦੂ ਤੇ ਲਾਈ ਤੀ, ਬਿਲਕੁਲ ਦੇਖ ਲੈ।
ਗੰਨਾ ਐ ਤਾਂ ਠੀਕ ਖੜੀ ਹੁਣ ਹਵਾ ਆਹ ਕਿਤੇ ਹੀ ਆ, ਐ ਤਾਂ ਹੁਣ।
ਨਾ, ਖੜੀ ਵਧੀਆ। ਊਂ ਜੀਰੀ ਲੱਗਦੀ ਬਹੁਤ ਵਧੀਆ। ਦਾਣੇ ਤਾਂ ਮੈਂ ਕਹਿੰਦਾ ਸਾਰੇ ਪੱਕ ਗਏ, ਇੱਕ ਇੱਕ ਦੋ ਕੁ ਹਰੇ ਮਸਾਂ ਏ।
ਨਹੀਂ ਤਾਂ ਉਹ ਉਹਦਾ ਪਟਾਸ ਆ ਜਿਹੜੀ ਹਰੀ ਆ।
ਉਹ ਵੀ ਪਟਾਸੇ ਆ ਭੋਲੂ ਬਾਈ। ਜਿਹੜੀ ਹਰੀ ਆ, ਦਾਣਾ ਤਾਂ ਮੈਨੂੰ ਲੱਗਦਾ ਨਹੀਂ ਕੋਈ ਹਰਾ ਹੋਣਾ। ਤੋੜ ਕੇ ਦੇਖ ਤਾਂ।
ਪਟਾਸ ਆ।
ਜਿਹੜੀ ਹਰੀ ਆ, ਉਹ ਪਟਾਸੇ ਆ, ਬਾਕੀ ਸਾਰੇ ਪੱਕ ਗਏ। ਗੰਨਾ ਦੇਖ ਤਾਂ ਕਿਆ ਕਹਿੰਦਾ। ਇੱਧਰ ਸਾਰਾ ਬਹੁਤ ਵਧੀਆ, ਪਰ ਪਰਾਂ ਘੱਟ ਆ ਉਧਰ ਬੂਟਿਆਂ ਕਰਕੇ।
ਲੰਬਾਈ ਬਥੇਰੀ ਆ।
ਇੱਧਰ ਤਾਂ ਲੰਬਾਈ ਬਹੁਤ ਆ, ਬਹੁਤ ਆ। ਕਿਆ ਕਹਿੰਦੀ ਜੀਰੀ ਫਿਰ ਹੁਣ ਠੀਕ ਆ? ਕਿੱਦਣ ਵਢਾਈ ਐ?
ਜਦ ਮਰਜ਼ੀ ਵਢਾ ਲੈ।
ਤੈਂ ਕਿੱਦਣ ਵਢਾਉਣੀ? ਤੇਰੇ ਨਾਲੇ ਵਢਾ ਦੇਣੀ।
ਤਾਂ ਲੇਟ ਵਢਾਉਣੀ ਆ, 27, 28 ਤਰੀਕ ਤੱਕ ਵਢਾਉਣੀ ਆ।
ਉਹ ਫਿਰ ਮੈਂ ਵੀ 27, 28 ਤੱਕ ਹੀ ਵਢਾਊਂਗਾ।
ਹੋ ਗਈ ਅੱਜ 29, 29 ਨੂੰ ਵਢਾਊਂਗਾ।
ਇਕੱਠੀ ਓ ਲੱਗੀ ਵੀ ਆਪਣੀ, ਬਸ ਇੱਕ ਦਿਨ ਦਾ ਹੀ ਫਰਕ ਆ।
ਹਾਂ।
ਅੱਜ ਮੇਰੇ ਤੀ, ਦੂਏ ਦਿਨ ਤੇਰੇ ਲਾ ਗਏ ਤੇ ਜੀਰੀ।
ਤੇਰੇ ਤਾਂ ਪੱਕੀ ਪਈ ਆ, ਮੇਰੇ ਜੇ ਥੋੜੀ ਥੋੜੀ ਕਿਤੇ ਕਿਤੇ ਦਿਖਦੇ, ਕਿਤੇ ਕਿਤੇ।
ਹੈਂ?
ਮੇਰੇ ਕਿਤੇ ਕਿਤੇ ਦਿਖਦੇ। ਜਿਹੜੀ ਇੱਕ ਨਾ ਜੀਰੀ ਪੱਕਦੀ ਆ, ਮਤਲਬ ਉਹ ਜੀਰੀ ਦਾ ਝਾੜ ਵੀ ਵਧੀਆ ਰਹਿੰਦਾ। ਜਿਹੜੀ ਇੱਕੋ ਲਖਤ ਉੱਪਰ ਤੇ ਫੂਸ ਜਿਹਾ ਬਣੀ ਜਾਂਦੀ ਆ, ਉਹਦਾ ਫਰਕ ਜਿਹਾ ਪੈਂਦਾ।
ਨਹੀਂ ਤਾਂ ਝੰਡਾ ਪੱਤਾ, ਝੰਡਾ ਪੱਤਾ ਹਰਾ ਉਹੀ ਕਹਿੰਦਾ ਵੀ ਲਾਲ ਨਹੀਂ ਹੈਗਾ, ਝੰਡਾ ਪੱਤਾ ਹਰਾ ਇਹਦਾ।
ਹਲਕਾ ਜਿਹਾ ਹੋ ਜਾਂਦੀ ਹੈ ਨਾ ਉਹ।
ਬਾਕੀ ਹੁਣ
ਹਰਾ ਏ, ਇਹਦੇ ਕਾਰਨ ਫਰਕ ਬਹੁਤ ਆ।
ਬਾਕੀ ਹੁਣ ਝਾੜ ਦੇਖਦੇ ਆ ਕਿਆ ਕਹਿੰਦਾ।
ਜੀਰੀ ਵਿੱਚ ਜਾਨ ਆ ਤਾਂ ਹੀ ਉਹ ਆ, ਸਮਝੇ? ਜੇ ਇਹਦੇ ਵਿੱਚ ਜਾਨ ਆ ਤਾਂ ਹੀ ਫਿਰ ਜੀਰੀ।
ਹਾਂ, ਜੇ ਨੜ ਚ ਜਾਨ ਆ ਤਾਂ ਹੀ ਜੀਰੀ ਚ ਜਾਨ ਰਹਿਣੀ ਆ। ਉਹ ਤਾਂ ਹੈਗਾ ਹੀ ਆ।
ਬਾਕੀ ਉਹ ਨਿਕਾਲ ਤੇ ਤਾਂ
ਪਹਿਲੀ ਤੱਕ ਵਢਾ ਦਿੰਦੇ ਆ, ਦੇਖਦੇ ਆ, ਫੇਰ ਲਾਵਾਂਗੇ ਗੰਨਾ ਇਹਦੇ ਚ।
ਪਹਿਲੀ ਤੱਕ ਤਾਂ ਵਢਾ ਹੀ ਦੇਣੀ ਆ।
ਮੇਰੀ ਸਲਾਹ ਵੀ 10 ਤਰੀਕ ਤੇ ਪਹਿਲਾਂ ਪਹਿਲਾਂ ਗੰਨਾ ਲੱਗ ਜਾਵੇ।
ਐ ਤੇ?
ਹਾਂ।
ਆਹੋ, 10 ਨੂੰ ਮੈਂ ਲਾਇਆ ਤਾ।
ਤੈਂ?
13 ਨੂੰ।
13, 14 ਨੂੰ ਲਾਇਆ ਹਾਂ।
ਤਾ। ਨੂੰ ਲਾਇਆ ਤਾ। 13 ਨੂੰ ਲਾ ਕੇ ਮੈਂ ਗੋਭੀ ਸਰੋਂ ਬੀਜਤੀ ਤੀ।
ਹਾਂ।
ਫੇਰ 5-6 ਦਿਨ ਬਾਅਦ ਮੀਂਹ ਪੈ ਗਿਆ ਤਾ। ਹੈ ਨੀ? ਮੈਂ ਕਹਿੰਦਾ ਪਤਾ ਨਹੀਂ ਜੰਮੇ ਹੀ ਨਹੀਂ, ਪਤਾ ਨਹੀਂ ਜੰਮੀ ਨਹੀਂ ਤੀ।
ਉਹੀ ਕਹਿੰਦਾ ਵੀ ਜੇ 10 ਤਰੀਕ ਤੱਕ ਲੱਗ ਜਾਵੇ ਗੰਨਾ ਅਗੇਤਾ।
ਫਿਰ ਬੀਜੂਗਾ ਵਿੱਚ ਕੁਛ?
ਹਾਂ, ਕੁਛ ਨਹੀਂ ਦੇਖਣਾ ਸਲਾਹ ਵਿੱਚ। ਇੱਕ ਸਲਾਹ ਦੇਖਣੀ ਤਜਰਬਾ ਵੀ ਅੱਧੇ ਕਿੱਲੇ 'ਚ ਬੀਜ ਦਾਂਗੇ ਕੁਛ, ਅੱਧਾ ਖਾਲੀ ਛੱਡ ਲਾਂਗੇ।
ਆਹ ਨਹੀਂ, ਕੋਈ ਹੋਰ ਜਵੀ ਜੁਵੀ ਬੀਜ ਲਾ।
ਨਹੀਂ, ਫਿਰ ਗੰਨੇ 'ਚ ਜਵੀ?
ਨਹੀਂ, ਹੁਣ ਆਹ ਧਾਨ ਵੱਢ ਕੇ ਜਵੀ ਬੀਜ ਲਾ।
ਨਹੀਂ, ਗੰਨਾ ਇੱਕ ਨਹੀਂ।
ਗੰਨਾ ਜਨਵਰੀ ਵਿੱਚ ਗੰਨਾ ਬੀਜ ਦੀਂ।
ਆਹੋ, ਐਂ ਤਾਂ ਜਾ ਵੀ ਜਨਵਰੀ ਵਾਲਾ ਹੀ ਦੇਖਤਾ ਸੀ ਕਿੱਥੇ ਪੁੱਜਿਆ ਵਾ।
ਵੀ ਗਾਹਾਂ ਗੰਨਾ ਬੀਜਦੀ ਹੁਣ ਤਾਂ ਬਾੜ ਇੱਕ ਹੋਰ ਲੈ ਉਹਦੀ ਜਵੀ ਜੁਵੀ ਦੀ। ਹੁਣ ਤੇ ਤੂੰ ਕਾਦੇ 6 ਮਹੀਨੇ ਖੜਾਊਂਗਾ।
ਉਹ ਆਏਂ ਆ ਵੀ ਚੱਲ ਕੱਲਾ ਵੀ ਬੀਜ ਕੇ ਦੇਖੀਏ ਤਜਰਬਾ।
ਬੀਜਣੇ ਤਾਂ ਗੱਲ ਮੈਂ ਤੇਰੀ ਮੰਨਦਾ ਏ, ਸਮਝ ਗਿਆ, ਨੀਵੀਂ ਜਗ੍ਹਾ ਹੈ, ਪਾਣੀ ਪੂਣੀ ਖੜ ਗਿਆ, ਫਿਰ ਸਾਲਾ ਫਰਕ ਪੈ ਜਾਂਦਾ ਗੰਨੇ ਨੂੰ।
ਨਾ, ਪਾਣੀ ਤਾਂ ਕੁਛ ਨਹੀਂ ਖੜਦਾ ਉਰੇ।
ਸਮਝ ਕੇ ਖੜਦਾ ਤਾਂ
ਨਿਕਲ ਜਾਂਦਾ। ਹਾਂ। ਆ ਵੀ ਐਂ ਤਾਂ ਹੁਣ ਜਨਵਰੀ ਵਾਲਾ ਹੀ ਗੰਨਾ ਆਹ। ਕਿੱਥੇ ਪੁੱਜਿਆ ਪਿਆ। ਬਾਕੀ ਚੱਲ ਦੇਖਦੇ ਆ ਜਿੱਦਾਂ ਲੋਟ ਆ ਵਕਤ ਗੱਲ, ਨਹੀਂ ਅੱਧਾ ਕਿੱਲਾ ਇੱਕ ਨਾ ਬੀਜ ਲਾਂਗੇ, ਅੱਧੇ 'ਚ ਜਵੀ ਬੀਜ ਦੂੰਗੇ।
ਤਜਰਬਾ ਤਾਂ ਕਰਕੇ ਦੇਖੀਏ ਮਾੜਾ ਮੋਟਾ। ਪੰਗਾ ਹੋਰ ਵੀ ਹੋ ਜਾਂਦਾ ਤਜਰਬੇ ਦਾ ਸੜਕ ਦੇ ਸਿਰ ਪਰ। ਜੇ 19-21 ਗੱਲ ਹੋ ਗਈ, ਲੋਕ ਆਉਂਦੇ ਜਾਂਦੇ ਗਾਲਾਂ ਵੀ ਕੱਢੀ ਜਾਂਦੇ ਆ। ਆਹ ਦੇਖ ਇਹਨੇ ਕਿਆ ਕਰਿਆ ਵਾ ਇਹਨੇ।
ਮਖੌਲ
ਮਖੌਲ ਵਾਲਾ ਕੰਮ ਹੋ ਜਾਂਦਾ।
ਹਾਂ।
ਸੜਕ ਦੇ ਸਿਰ ਪਰ ਇੱਕ ਪੰਗਾ ਥੋੜੋ ਆ।
ਹਾਂ।
ਮਖੌਲ ਵਾਲਾ ਵੀ ਹੋ ਜਾਂਦਾ।
ਉਹ ਤਾਂ ਫਿਰ ਹੈ ਉਹ ਆ।
ਉਹ ਇੰਨਾ ਹੈਗਾ ਵੀ ਜੀਰੀ ਉੱਪਰ ਤੇ ਹਰੀ ਆ ਬਿਲਕੁਲ, ਸੁੱਕੀ ਨਹੀਂ ਹੈਗੀ।
ਨਾੜ ਹਰਾ ਹੀ ਆ।
ਨੜ ਹਰਾ ਬਿਲਕੁਲ ਐਨ।
ਹਾਂ। ਪੱਤੇ ਵੀ ਜਾਨ ਹੈ।
ਹਾਂ, ਪੱਤੇ 'ਚ ਜਾਨ ਆ।
ਜਿਹੜੀ ਆ ਸੀਡ ਬਲੈਡ ਜੀ ਆ, ਪੱਤੇ ਨੂੰ ਬੋਦਾ ਕਰ ਦਿੰਦੀ ਸਾਲੀ ਥੱਲੇ ਤੇ ਉਹ ਕਰਕੇ, ਸਮਝ ਗਿਆ? ਐਂ ਆ।
ਮੈਂ ਟਰੈਕਟਰ ਨੂੰ ਕਿਆ ਕਹਿੰਦੇ ਉਹ?
ਟਰੈਕਟਰ ਨੂੰ ਤਾਂ ਗਏ ਆ, ਮੈਂ ਹੁਣ ਕਿੱਥੇ ਜਾਊਂਗਾ ਦੱਸ, ਸਮਰਾਲੇ।
ਜਾਇਆ।
ਨਹੀਂ, ਨਹੀਂ, ਮੈਂ ਸਪਰੇਅ ਜੀ ਕਰਾਉਣੀ ਆ ਜਾਂ ਫਿਰ ਡੰਗਰਾਂ ਦਾ।
ਹੁਣ ਕਰਾਉਣੀ ਆ, ਨਾਲੇ ਕਹਿੰਦਾ ਰਹਿਣ ਦੇਣੀ।
ਉਹ ਭਈਏ ਨੂੰ ਕਹਿ ਬੈਠੇ ਆ, ਲਿਆਂਦੀ ਪਈ ਆ, ਮੈਂ ਕਿਹਾ ਚੱਲ ਤੇਲੇ ਜਿਹੀ ਦੀ ਮਰਾ ਦਿੰਦਾ ਵਿੱਚ ਉਹਦੀ, ਐ ਤਾਂ ਹੈ ਨਹੀਂ, ਮਰਾ ਦਿੰਦਾ ਮਾੜੀ ਜਿਹੀ।
ਕਾਹਨੂੰ ਫਿਰ, ਚੱਲ ਮਾਰ ਲਾ, 500-400 ਰੁਪਇਆ ਲਾਉਂਗਾ ਜੀ।
ਆਹੋ, ਚੱਲ ਐਂ ਤਾਂ ਪੈਸਿਆਂ ਨੂੰ ਕਿਆ ਜੇ।
ਨਹੀਂ, ਆਏ ਨਾ, ਦਿਨ ਨਹੀਂ ਨਾ ਬਹੁਤੇ ਰਹੇ ਹੁਣ।
ਹਾਂ।
ਦਿਨ ਥੋੜੇ ਹੀ ਰਹਿ ਗਏ।
ਆਹੋ, ਇਹ ਤਾਂ ਹੈ। ਤੇਰੀ ਜਿਹੜੀ ਡਬਲ ਦੂਈ ਸਪਰੇਅ ਹੋ ਗਈ, ਉਹਨੇ ਫਾਇਦਾ ਕਰਤਾ।
ਦੂਈ ਫਿਰ ਮੇਰੇ ਜਿੱਦਣ ਪਈ ਤੀ ਬਿਮਾਰੀ, ਮੈਂ ਉਹ ਤੇ ਕਰਾਤੀ ਜਦੇ ਨਾਲ ਲੱਗਦੀ ਉਹ।
ਹਾਂ। ਹਾਂ।
ਮੈਂ ਕਿਹਾ ਵੀ ਦੇਖੀ ਜਾਊ, ਤੂੰ ਸਪਰੇਅ ਕਰ, ਬਾਕੀ ਕੰਮ ਬਾਅਦ ਚ। ਪਰ ਹਾਈ ਜਿਹੜੀ ਆ ਪਟਾਸ ਆ ਨਾ, ਇਹ ਬਹੁਤ ਪੰਗੇ ਪਾਉਂਦੀ ਹੈ ਇਹਦੇ ਚ।
ਚੱਲ ਹੁਣ ਮਾੜੀ ਮੋਟੀ ਤਾਂ ਪੈਣੀ ਓ ਪਟਾਸ।
ਇਹ ਪਤਾ ਨਹੀਂ ਕਾਹਤੇ ਆ। ਆਹ ਦੇਖ ਲੈ, ਪੂਰਾ ਹੀ ਬੂਝਾ, ਮਤਲਬ ਜਿਹੜਾ ਡੱਕਾ ਹੈਗਾ ਏ, ਉਹ ਪੂਰਾ ਹੀ ਪਟਾਸ ਦਾ ਹੀ ਆ ਫਿਰ।
ਪਾਉਣੀ ਪੈਂਦੀ ਇਹਦੀ ਵੀ ਪਟਾਸ ਦੀ ਵੀ, ਮੇਰਾ ਖਿਆਲ 2 ਕਿੱਲੋ ਕਿੱਲੇ ਦੀ ਪੈਂਦੀ ਆ।
ਮਤਲਬ ਕਹਿਣ ਦਾ ਭਾਵ ਆਏਂ ਆ ਵੀ ਜਿਹੜਾ ਬੂਝਾ ਥੱਲੇ ਤੇ ਤੁਰਿਆ ਇਹ, ਇਹ ਚ ਦਾਣਾ ਨਹੀਂ ਬਣਿਆ, ਪਟਾਸੇ ਬਣੀ ਸਾਰੇ ਚ।
ਉਹ ਕਈ ਵਾਰੀ
ਆਹ ਸਾਰੀ ਵੇਲ ਪੱਟਤੀ ਤੀ, ਫੇਰ ਜੰਮਿਆ ਹੀ ਵਿੱਚ ਬਹੁਤ।
ਇਹਦਾ 2,4-D ਸਿੱਟਦੇ ਯੂਰੀਏ ਮਿਲਾ ਕੇ।
2,4-D ਤਾਂ ਸਿੱਟ ਦਿੰਦੇ, ਉਹ ਪੱਟ ਗਿਆ ਤਾਂ ਸਾਰੀ ਦੋ ਵਾਰੀ ਪੱਟ ਲਈ।
ਜਿੰਨਾ ਮਰਜ਼ੀ ਪੱਟੀ ਜਾਏ ਤਾਂ ਸਾਲੀ, ਮੈਂ ਥੋੜੀ ਉੱਥੇ ਪੱਟੀ ਆ।
ਫੇਰ ਹੋ
ਦੁਬਾਰੇ ਸਪਰੇਅ ਕਰੀ, ਉਹ ਕਰ ਸਾਲਾ ਫੇਰ ਉਹ।
ਸਪਰੇਅ ਹੀ ਮਾਰਦਾ ਹੁਣ ਇਹਦੇ ਚ ਕਿੱਦਣੇ ਦੇਖਦਾ 2-4 ਦਿਨ ਤੱਕ।
ਤੂੰ ਉਹ ਮਾਰ ਦੇ ਯੂਰੀਏ ਦੇ ਛਿੱਟੇ ਚ ਮਿਲਾ ਕੇ ਮਾੜੀ ਜੀ। ਪਾਣੀ ਲਾਇਆ ਤਾਂ ਹੁਣ ਮਾਰ ਦਿੰਦਾ, ਇਹਨੇ ਵਿੱਚੇ ਸੁਕਾ ਦੇਣੀ ਸੀ।
ਕੱਲ੍ਹ ਨੂੰ ਮਾਰ ਦਾਂਗੇ ਸਪਰੇਅ ਤਾਂ।
ਪਾਣੀ ਤੇ ਪਹਿਲਾਂ, ਸਪਰੇਅ ਤੇ ਬਿਨਾਂ ਹੀ ਉਹ।
ਨਾ 2,4-D ਪਾ ਕੇ ਇੱਕ ਆਏ ਆ, ਯੂਰੀਆ ਦੇਖ ਕੇ ਨਹੀਂ ਹੋ ਜਾਣਾ, 2,4-D ਲਾਈਨਾਂ ਚ ਐਨ ਘੁੰਮ ਹੋ ਜਾਣਾ। ਪਾ ਕੇ ਪੰਪ ਵਿੱਚ ਮਾਰ ਦੇਣੀ ਜਦੇ ਉਹਨੇ ਉਹ ਮਾਰਨੀ ਫੜਕਾ ਕੇ ਜਿਹੜੀ ਚੜ੍ਹਦੀ ਆ ਮਾੜੀ ਮੋਟੀ ਇਹ। ਚੱਲ ਚਲੀਏ।
ਕਾ ਬੰਨ ਸਿਰ ਪਰ।
<laughs>
ਦੇਖ ਤਾਂ ਸਹੀ ਕਿੱਕਣਾ ਬੈਠਾ, ਜਿੱਕਣਾ ਫੜ ਕੇ ਲਿਆ।
ਜਾਣਾ ਬਾਈ?
ਹੈਂ?
ਲੈ ਜਾਓ, ਲੈ ਜਾਓ, ਲੈ ਜਾਓ।
ਨਹੀਂ, ਵੀਰ ਨਹੀਂ ਹੈਗਾ, ਦਿਖਾ, ਰਿਸ਼ਤੇਦਾਰ ਆ ਗਿਆ।
ਉਹ ਲੈ ਜਾਓ ਇਹਨੂੰ।
ਤੇਰੇ ਸਾਹਮਣੇ ਹੀ।
ਕੋਈ ਕਿਹੜਾ ਰਿਸ਼ਤੇਦਾਰ ਆ, ਤੁਹਾਨੂੰ ਪਤਾ ਲੱਗਿਆ?
ਬਾਈ, ਉਹੀ ਤਾਂ ਕਹੀ ਜਾਂਦਾ ਯਾਰ।
ਉਹ ਸੁਣ ਲੈ ਉਹਦੀ।
ਉਹ ਆ ਜਾ ਬਾਈ, ਇੰਨੇ ਜਾਣੇ ਕਹਿੰਦੇ ਬਹਿ ਜਾ ਯਾਰ।
ਜਾ ਯਾਰ, ਰੱਬ ਦਾ ਨਾਮ ਲੈ ਕੇ ਲੈ ਆਓ ਅੱਜ।
ਮੰਨਦਾ ਨਹੀਂ ਭਾਈ।
ਠੀਕ ਹੈ ਮਲਕੀਤ ਬਾਈ ਕੋਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਦਾਂ?
ਬਸ ਵਧੀਆ ਭਾਈ।
ਸਰਪੰਚੀ ਵਾਲਾ ਮੁੱਦਾ ਤਾਂ ਫਿਰ ਠੰਡਾ ਕਰਤਾ ਅੱਜ, ਹੈਂ?
ਕਰਤਾ ਠੰਡਾ, ਠੀਕ ਆ ਗੱਲ।
ਨਾ ਵਧੀਆ ਯਾਰ, ਜਾਂ ਖੜਨਾ ਹੀ ਨਹੀਂ ਹੈਗਾ।
ਲੋੜ ਹੀ ਨਹੀਂ।
ਬਾਈ ਵੀ ਕਹਿੰਦੇ ਤੁਸੀਂ ਵੀਡੀਓ ਉਹੀ ਪਾਈ ਜਾਂਦੇ ਸਰਪੰਚੀ ਪਰ। ਬਾਈ ਕਰੀਏ ਕਿਆ, ਇੱਕ ਦੋ ਕੁ ਦਿਨੇ ਪਾਈਆਂ, ਕੋਈ ਜ਼ਿਆਦਾ ਤਾਂ ਪਾਈਆਂ ਨਹੀਂ ਹੈਗੀਆਂ।
ਹਾਂ।
ਗਰਮੀ ਬਹੁਤ ਹੈ ਯਾਰ।
ਗਰਮੀ ਬਹੁਤ ਹੈ।
ਉਧਰ ਭੋਲੂ ਕਹਿੰਦਾ ਮੈਂ ਤੇਲੀ ਸਪਰੇਅ ਕਰਾਉਣੀ ਅੱਜ।
ਕਾਹਤੇ? ਪੱਕੀ ਤਾਂ ਪਈ ਜੀਰੀ ਉਹਦੀ। ਕਿ ਹਰੇ ਵਾਲੇ।
ਯਾਰ ਹਰੇ ਵੀ ਹੈ ਨਹੀਂ, ਤਕਰੀਬਨ 5 ਕੁ ਦਿਨ, 5-7 ਦਿਨ ਕੱਢੂਗੀ।
ਉਹ ਇੰਨੇ ਮੈਂ ਤੇਲਾ ਕਿਆ ਖਾਣ ਕਹਿਣਾ ਤੇਲੇ ਨਾਲ ਉਹਨੂੰ। ਤੇਲਾ ਤਾਂ ਗਰਮੀ ਦੀ ਵਜ੍ਹਾ।
ਆਹ ਗਰਮੀ, ਜਿਹੜਾ ਟੈਂਪਰੇਚਰ ਆਊਟ ਅਪਸੈਟ ਹੁੰਦਾ ਨਾ, ਉਹਦੇ ਕਰਕੇ।
ਹਾਂ, ਜੇ ਠੰਡ ਹੁੰਦੀ ਤੇਲਾ ਪੈਣਾ ਨਹੀਂ ਤਾਂ।
ਹੁਣ ਦੇਖ ਕਿੰਨੀ ਗਰਮੈਸ਼ ਆ। ਰਾਤ ਨੂੰ ਠੰਡਾ ਹੋ ਜਾਂਦਾ ਮੌਸਮ।
ਹਾਂ।
ਇਹ ਨਿਸਰਨੇ ਨੂੰ ਵੀ ਖਰਾਬ ਕਰਦਾ ਜੀਰੀ ਨੂੰ।
ਨਿਸਰੇ, ਮੇਰੀ ਗੱਲ ਸੁਣ ਲੈ ਤੂੰ, ਗਰਮੀ ਤਾਂ ਦੇਖ ਕਿਹੜੇ ਹਿਸਾਬ ਨਾਲ ਹੈ।
ਜਿਹੜਾ ਟੈਂਪਰੇਚਰ ਅਪ ਡਾਊਨ ਹੁੰਦਾ ਨਾ, ਇਹ ਨਿਸਰਨੇ ਨੂੰ ਵੀ ਖਰਾਬ ਕਰਦਾ।
ਬੁਰਾ ਹਾਲ ਹੈ ਬਾਈ।
ਜਿਹੜੀ ਮੇਰੀ 468 ਗਿਰਦੀ, ਮੈਨੂੰ ਐਂ ਲੱਗਦਾ ਵੀ ਤਾਂ ਗਿਰਦੀ ਆ ਵੀ ਕਿਤੇ ਕੱਦੂ ਕਰੇ ਬਿਨਾਂ ਲਾਈ ਵੀ ਆਪਾਂ ਨੇ।
ਨਹੀਂ, ਨਹੀਂ, ਸਾੜੀ ਵੀ ਗਿਰਨ ਲੱਗ ਗਈ ਬਾਈ।
ਲੱਗ ਗਈ?
ਹਾਂ, ਸਾਰੇ ਨੇ ਗਿਰਨ ਲੱਗ ਗਈ, ਰਾਜ ਦੀ ਗਿਰਨ ਲੱਗ ਗਈ।
ਹਾਂ।
ਸਭ ਦੀਆਂ ਗਿਰਦੀਆਂ ਜਿਹੜੀ ਪੱਕ ਪੱਕ ਕੇ ਹੁਣ।
ਮੈਨੂੰ ਐਂ ਡਾਊਟ ਤਾਂ ਵੀ ਕਿਤੇ ਮੇਰੀ ਤਾਂ ਗਿਰਨ ਲੱਗ ਗਈ, ਮੇਰੀ ਬਿਨਾਂ ਕੱਦੂ ਦੀ ਸੀ ਨਾ, ਭੋਲੂ ਦੇ ਐਨ ਖੜੀ ਆ।
ਨਾ, ਨਾ, ਉਹ ਉਹਦਾ ਨਹੀਂ ਚੱਕਰ ਹੈਗਾ।
ਹਾਂ।
ਉਹਦਾ
ਤੁਹਾਡੇ ਪਾਣੀ ਲੱਗੇ ਤੇ ਗਿਰਨ ਲੱਗੀਆਂ ਹੁਣ।
ਸਾੜੇ?
ਹਾਂ।
ਪਾਣੀ ਲੱਗੇ ਤੇ ਵੀ ਨਹੀਂ ਹੋਣੀ, ਪੱਕ ਪੱਕ ਕੇ ਗਿਰਨੀ ਗਿਰਨਾ ਇਹਨੇ ਯਾਰ, 468 ਨੇ ਤਾਂ।
ਮੇਰੀ ਤਾਂ ਕਈ ਦਿਨ ਦੀ ਗਿਰੀ ਵੀ ਆ ਨਾ।
ਤੇਰੀ ਤਾਂ ਫਿਰ ਉਹਦੇ ਜ਼ਿਆਦਾ ਗਿਰ ਗਈ ਹਵਾ ਜੀ ਨਾਲੇ। ਉਹ ਥੋੜਾ ਜਿਹਾ ਕੱਦ ਦਾ ਵੀ ਫਰਕ ਪੈਂਦਾ ਬਾਈ, ਮਾੜੇ ਖੇਤ ਚੰਗੇ ਦਾ।
ਲੈ ਕਿੰਨੀ ਪਈ ਵੀ ਆ।
ਡੋਡੀ ਬਹੁਤ ਆ, ਸਪਰੇਅ ਕਰਾਈ ਹੋਣੀ ਨੇ।
ਕਰਾਤੀ ਕੱਲ ਪਰਸੋਂ।
ਕਰਾਤੀ?
ਹਾਂ, ਹਾਂ।
ਫੇਰ ਠੀਕ ਹੈ ਜੇ ਕਰਾਤੀ।
ਪਰ ਕਰੇ ਕਿ ਹਇਓ ਬਹੁਤ ਆ, ਇਹਦੀ ਤਾਂ ਹਜੇ ਹਰੀ ਪਈ ਆ।
ਡੋਡੀ ਦਾ ਯਾਰ ਸਭ ਦੇ ਹੀ ਪੈ ਗਈ ਆ ਪਿੱਛੇ ਜੇ ਤੇ ਆ ਕੇ ਸਾਲੀ।
ਨਹੀਂ, ਨਹੀਂ, ਹਰੇਕ ਜੀਰੀ ਨੂੰ ਨਹੀਂ ਹੈਗੀ। ਆਪਾਂ ਆਪਣੇ ਸਪਰੇਅ ਕਰਾਤੀ, ਆਪਣੇ ਰੁਕ ਗਈਆਂ ਸਭ।
ਹਰੇਕ ਨੂੰ ਇਹ ਨਾ। ਜਿਹੜੀ ਜੀਰੀ ਇੱਥੇ ਖੜੀ ਸਭ ਨੂੰ ਡੋਡੀ ਪੈ ਗਈ, ਜਿਹੜੀ ਐਸ ਸਟੇਟ ਪਰ ਖੜੀ ਹਰੀ।
ਹਾਂ, ਜਿਹੜੀ ਹਰੀ ਸਟੇਟ
ਹਰੀ ਸਟੇਟ ਪਰ ਹੈ ਨਾ, ਹੁਣ ਇਹਨੂੰ ਸਭ ਨੂੰ ਪੈ ਗਈ।
ਇਹਨੂੰ ਸਭ ਨੂੰ ਪਈ ਆ।
ਹਾਂ।
ਪਹਿਲੀਆਂ ਨੂੰ ਨਹੀਂ ਹੈਗੀ।
ਤੇ ਪਹਿਲੀਆਂ ਨੂੰ ਤਾਂ ਕਿਆ ਪੈਣੀ, ਉਹ ਤਾਂ ਗੱਦਰ ਹੋਈਆਂ ਵੀਆਂ ਹੁਣ। ਹੈ ਕਿ ਨਹੀਂ?
ਹਾਂ।
ਉਹ ਤਾਂ ਗੱਦਰ ਹੋ ਗਈਆਂ ਭਾਈ। ਗਰਮੀ ਬਹੁਤ ਆ ਯਾਰ।
ਗਰਮੀ ਕੁਝ ਜ਼ਿਆਦਾ ਹੀ ਆ, ਪੱਤਾ ਵੀ ਨਹੀਂ ਹਿਲਦਾ।
ਤੂੰ ਤਾਂ ਐਂ ਜਾਂਦਾ ਪਾਣੀ ਦੇਖ ਲੈ ਤੂੰ ਨੁੱਚੜਦਾ।
ਅੱਜ ਟਰਾਂਸਫਾਰਮਰ ਰੱਖ ਗਏ?
ਰੱਖਤਾ।
ਚਲਾਤਾ?
ਚਲਾਉਂਗੇ ਫਿਰ, ਚਲਾਇਆ ਕਿੱਥੇ ਹਲੇ?
ਹਾਂ।
ਮਸੀਂ ਤਾਂ ਛੁੱਟ ਗਿਆ ਉੱਥੇ ਦੁਪਹਿਰੇ ਨੂੰ।
ਉਹ ਮੈਂ ਅਸੀਂ ਤਾਂ ਲੱਗੇ ਆਏ ਤੇ ਫੇਰ ਲੱਗੇ ਰਹੇ ਹੁਣ ਬਾਅਦ ਚ ਖਾਸਾ ਟਾਈਮ।
ਹਾਂ, ਪਤਾ ਫੇਰ ਤਾਂ ਇਹਨੇ ਕੱਸ ਕੇ ਉਤਰੇ ਤਾਂ ਉਹ ਨਾਟਕ ਉਹਦੇ ਕੱਸਤੇ ਤੇ।
ਹਾਂ।
ਬਸ ਅਸੀਂ ਜਦੇ ਅਸੀਂ ਲਿਖਿਆ ਬਾਹਰ ਬਾਤੇ ਤੇ ਪਿੱਛੇ ਹੀ ਆ ਗਏ ਜਦੀ।
ਅੱਛਾ।
ਮੈਂ ਮੁੰਡਾ ਲੈ ਕੇ ਨਹੀਂ ਆਇਆ ਸਕੂਲ ਮੈਂ ਤੇ 12 ਵਜੇ।
ਲਾਈਟ ਛੱਡ ਦੇਣੀ ਸੀ, ਦੇਖ ਲੈਣਾ ਤਾਂ ਚਲਾ ਕੇ।
ਲਾਈਟ ਹੀ ਨੱਠ ਗਈ ਜਾਨੂੰ। ਚੱਕਾ ਉਹਦਾ ਤਾਰਾ ਲਾ ਤੇ ਉਹਨੇ ਜੱਲੇ ਪੈਣਾ ਨਵਾਂ ਟਰਾਂਸਫਾਰਮਰ ਹੈ।
ਇਹ ਗੱਲ ਛੱਡ ਦੇ, ਨਵੀਂ ਵੀ ਕਈ ਵਾਰੀ ਕੋਂਦਾ ਸੁੱਚ ਦੇਖ ਲੈ ਟਰੈਕਟਰ ਦੀ ਨਵੀਂ ਹੋਤੀ।
ਆਓ, ਆਓ, ਆਓ।
ਚੱਲੀ ਆ ਉਹ?
ਚੱਲ ਹੁਣ ਤਾਂ ਕਾਪੇ ਉਹ ਫੇਰ ਬਦਲ ਦੂਗੇ ਤਾਂ ਆ ਕੇ ਉਹਨੂੰ। ਹੈ ਕਿ ਨਹੀਂ? ਹੈਂ?
ਫੇਰ ਤਾਂ ਬਦਲਨੇ ਪਰੇ ਰੋਂਗੇ। ਅੱਜ ਤਾਂ ਇਹੀ ਜਿਹਾ ਬੁਰਾ ਹਾਲ ਹੋਇਆ, ਤੂੰ ਪੁੱਛ ਨਾ।
ਹਾਂ।
ਬਹੁਤ ਗਰਮੀ ਦੀ ਯਾਰ।
ਬਹੁਤ ਗਰਮੀ ਦੀ।
ਪਤਾ ਨਹੀਂ ਕਾਹਤੇ।
ਹਾਂ।
ਨਹੀਂ, ਇਹ ਦਿਨਾਂ 'ਚ ਇੰਨਾ ਟੈਂਪਰੇਚਰ ਮਾੜਾ ਹੁੰਦਾ ਨਹੀਂ।
ਸ਼ਾਹਿਦ ਹੈ ਗਲਤ ਹੈ ਬਾਈ ਇਹ। ਹੈ ਗਲਤ ਹੈ ਜਿਹੜਾ ਇੰਨੀ ਗਰਮੀ ਹੈ।
ਹਾਂ।
ਇਹ ਵਾਲੀ ਕੋਈ ਨਾ ਕੋਈ ਕਲੇਸ਼ ਪਾਊਗੀ, ਮੈਨੂੰ ਦਿਖਦੀ ਹੈ।
ਲੱਗਦਾ ਹੀ ਆ ਇਹ।
ਹਾਂ, ਇਹ ਕਲੇਸ਼ ਕੱਢੂਗੀ ਕੋਈ ਨਾ ਕੋਈ।
ਹਲੇ ਊਂ ਤਾਂ ਨਹੀਂ ਹੋਇਆ ਵੀ ਡਿਕਲੇਅਰ ਆਪਣੇ ਵੀ ਕੌਣ ਖੜੂਗਾ? ਨਹੀਂ, ਮਤਲਬ ਕਿਹੜੀ ਸੀਟ ਹੈ, ਉਹ ਤਾਂ ਨਹੀਂ ਹਜੇ ਪਤਾ ਲੱਗਿਆ ਹੁਣ।
ਕਾਹਦਾ? ਕੋਈ ਪਤਾ ਨਹੀਂ ਹੈਗਾ ਯਾਰ।
ਨੇਤਰ ਬਾਈ ਨੂੰ ਪੁੱਛੂੰਗਾ।
ਅੱਛਾ, ਉਹ ਤਾਂ ਮੇਰੀ ਗੱਲ ਸੁਣ ਲਾ ਵੀ ਊਂ ਐਲਾਨ ਹੋ ਗਿਆ ਵੀ ਇਹ ਮਹੀਨੇ 'ਚ ਪੈਣੀ ਆ।
ਆ, ਉਹ ਤਰੀਕ ਦਾ ਵੀ ਨਹੀਂ ਹੋਇਆ ਹਲੇ।
ਤਰੀਕ ਦਾ ਹੋਇਆ ਨਹੀਂ?
ਹਾਂ।
ਫੇਰ ਜਾਣੀ ਊਂ ਹੋ ਗਿਆ ਵੀ ਵੋਟਾਂ ਪੈਣ, ਹਲੇ ਕਿਆ ਪਤਾ ਯਾਰ, ਮੈਂ ਕਹਿੰਦਾ ਸਾਲ ਤੇ ਉੱਪਰੋਂ ਗਣ ਭੁਗਤਣਾ ਹੋ ਗਿਆ ਨਾ।
ਸਾਲ ਹੋਣਾ ਹਜੇ ਗਾਹਾਂ।
ਹੋਣਾ ਹੈ।
9-10 ਮਹੀਨੇ ਹੋ ਗਏ।
ਠੀਕ ਹੈ।
ਬਸ ਸਮਝ ਲੈ 31 ਦਸੰਬਰ ਦਾ ਮੁੱਕਿਆ ਵਾ ਨਵਾਂ ਸਾਰਾ ਸਾਲ ਸਾਰਾ ਹੀ ਆ, ਜਿੰਨਾ ਲੰਘ ਗਿਆ।
ਹਾਂ।
ਇਹ ਸਮਝ ਲੈ ਵੀ ਤੂੰ ਵੋਟਾਂ ਦੇ ਟਾਈਮ ਵਿੱਚ ਹੀ ਲੰਘਿਆ।
ਉਹ ਤਾਂ ਵੋਟਾਂ ਛੇਤੀ ਪੈਣ, ਪਿੰਡਾਂ ਦਾ ਵਿਕਾਸ ਤਾਂ ਹੋਵੇ ਕੁਛ। ਹੁਣ 1.5 ਸਾਲ ਹੋ ਗਿਆ ਰੁਕੇ ਨੂੰ ਹੋਇਆ ਵਾ ਕੰਮ।
ਵਿਕਾਸ ਵੀ ਹੋਵੇ, ਬਾਕੀ ਦਿਨ ਘੱਟ ਦੇਣ ਬਸ।
ਹਾਂ, ਜ਼ਿਆਦਾ ਨਹੀਂ ਦਿਨ ਨਾ ਦੇਣ।
10 ਕੁ ਦਿਨ, 15 ਦਿਨ, ਜਿੰਨੇ ਦਿਨ ਵਿੱਚ ਕਹਿੰਦਾ ਚੋਣ ਜਾਬਤਾ ਸਾਰਾ ਕੁਝ ਲੱਗ ਕੇ ਕਾਗਜ਼ ਭਰ ਕੇ
ਸਭ ਕੁਝ 10 ਦਿਨ 15 ਦਿਨ ਮੈਂ ਖਤਮ ਹੋ ਜਾਵੇ ਕੰਮ।
ਬਸ।
ਹੈ ਕਿ ਨਹੀਂ? ਹਾਂ।
ਇੰਨੇ ਕੁ ਦਿਨ ਚ ਨਿਬੇੜ ਦੇ।
ਨਿਬੇੜ ਦੇਣ ਕੰਮ।
ਨਹੀਂ, ਇੱਥੇ ਪਿੰਡਾਂ 'ਚ ਖੌਰੂ ਪਿਆ ਰਹਿਣਾ ਸਰਪੰਚੀ ਦਾ।
ਪਾਰਟੀ ਬਾਜੀ ਓਏ, ਪਤਾ ਇੱਥੇ ਤਾਂ ਸਟਾਰਟ ਹੁੰਦੀ ਸੀ ਪਿੰਡਾਂ ਦੀ ਪਾਰਟੀ, ਇਹ ਵੋਟਾਂ ਦੀ ਉੱਪਰ ਤੋਂ ਚਲੇ ਜਾਂਦੀ ਫਿਰ ਇਹ।
ਉੱਪਰ ਥਾਈਂ ਗਿਆ ਪਿੰਡਾਂ ਵਿੱਚ ਐਮਐਲਏ ਲੜੂਗਾ ਦੇਖੀ, ਇੱਕ ਦੂਜੇ ਦੇ ਭੋਗ ਪਰ ਜਦੇ ਪਹੁੰਚੂਗੇ ਜੇ ਕਿਸੇ ਨੂੰ ਕੁਛ ਹੁੰਦਾ ਦੁੱਖ ਸੁੱਖ 'ਚ।
ਹਾਂ।
ਪਿੰਡ ਵਾਲਾ ਕੋਈ ਨਹੀਂ ਮਿਲੂਗਾ ਜਿਹੜੇ ਲੜ ਪਏ ਆਪਸ ਵਿੱਚ ਦੋ।
ਉਹੀ ਤਾਂ ਗੱਲ ਹੈ।
ਅਫਸਰ ਕਦੇ ਦੇਖਿਆ, ਕਦੇ ਕੈਪਟਨ ਹੀ ਬਾਦਲ ਹੀ ਸਾਰੀ ਉਮਰ ਲੜਦੇ ਰਹੇ ਵੋਟਾਂ ਇੱਕ ਦੂਜੇ ਦੇ ਖਿਲਾਫ।
ਹਾਂ।
ਜਾਂਦੇ ਤੇ ਕਿ ਨਹੀਂ ਦੂਜੇ ਦੇ ਇੱਕ ਦੂਜੇ ਦੇ ਭੋਗ ਪਰ ਸਭ ਕਾਸੀ ਪਰ?
ਹਾਂ।
ਇਹ ਪਿੰਡ ਵਾਲੇ ਕਦੇ ਨਹੀਂ ਜਾਊਂਗੇ।
ਆਹ ਗੱਲ ਤਾਂ ਠੀਕ ਹੈ।
ਦਾਦੀ ਜੇ ਲੜ ਪਏ ਸਰਪੰਚੀ ਪਿੱਛੇ।
ਇਹਨਾਂ ਦਾ ਨੱਕ ਜ਼ਿਆਦਾ ਬੜਾ ਹੈ।
ਉਹ ਵੀ ਕਹਿੰਦਾ ਜੇ ਸਰਪੰਚੀ ਪਿੱਛੇ ਲੜ ਪਏ, ਕੋਈ ਨਹੀਂ ਜਾਊਂਗਾ।
ਨਾ, ਉਹੀ ਤਾਂ ਗੱਲ ਹੈ, ਪਿੰਡਾਂ ਦਾ ਕਲੇਸ਼ ਪੈ ਜਾਂਦਾ, ਹੋਰ ਕੁਝ ਨਹੀਂ।
ਪਿੰਡਾਂ 'ਚ ਕਲੇਸ਼ ਪੈਂਦਾ, ਅਫਸਰਾਂ ਦੇ ਉੱਪਰ ਉਹਨਾਂ ਦਾ ਮੰਤਰੀਆਂ ਦਾ ਕੁਝ ਨਹੀਂ ਜਾਂਦਾ ਹੈਗਾ, ਉਹਨਾਂ ਨੇ ਕਲੇਸ਼ ਪਵਾ ਦੇਣਾ ਪਿੰਡਾਂ 'ਚ।
ਕੋਈ ਚੱਕਰ ਨਹੀਂ ਹੈਗਾ।
ਪੈਂਦਾ ਹੀ ਆ। ਇਹਨੂੰ ਸਰਬਸੰਮਤੀ ਦਾ ਚੋਣ ਹੋ ਜਵੇ ਨਾ, ਸਭ ਤੋਂ ਵਧੀਆ।
ਵਧੀਆ ਹੈ।
ਨਾ ਕੋਈ ਲੜਾਈ ਨਾ ਵਾਸਤਾ। ਚਲੋ ਉੱਥੇ ਤਾਂ ਪਰ ਹੁਣ ਕਿਆ ਸੰਮਤੀ ਹੋਣੀ ਜਿੱਥੇ 7-8 ਹਜ਼ਾਰ ਵੋਟ ਆ।
ਉੱਥੇ ਨਹੀਂ ਹੋਣੀ ਬਾਈ।
ਠੀਕ ਹੈ ਕਿ ਨਹੀਂ? ਹੁਣ ਜਿਹੜੀ 1000 ਤੇ ਥੱਲੇ ਵੋਟ ਆ, ਉੱਥੇ ਤਾਂ ਸੰਮਤੀ ਹੋ ਸਕਦੀ ਆ, ਕਿਉਂਕਿ 1000 ਵੋਟ ਤਾਂ ਕੋਈ ਜ਼ਿਆਦਾ ਨਹੀਂ ਹੁੰਦੀ ਯਾਰ, ਇੰਨੇ ਕੁ ਬੰਦੇ ਤਾਂ ਇਕੱਠੇ ਕਰਨੇ ਹੁੰਦੇ ਹੀ ਆ ਪਿੰਡ 'ਚ।
ਆਪਣੇ ਪਿੰਡ ਸੰਮਤੀ ਨਾਲ ਹੀ ਜ਼ੋਰ ਲਾਓ ਜ਼ਿਆਦਾ।
ਨਾ, ਮੈਂ ਤਾਂ ਆਪ ਕਹਿੰਦਾ ਵੀ ਸੰਮਤੀ ਬਾਕੀ ਰੱਬ ਰਾਖਾ ਏ।
ਸੰਮਤੀ ਹੋ ਜਾਵੇ ਭਾਈ, ਵਧੀਆ। ਨਾ ਨਾ, ਠੀਕ ਹੈ, ਪਿੰਡ ਦਾ ਵਿਕਾਸ ਵੀ ਹੁੰਦਾ ਫਿਰ। ਹੈ ਕਿ ਨਹੀਂ? ਹਾਂ, ਸਭ ਪਾਸੇ ਲੋਟ ਹੈ ਫਿਰ।
ਇਹ ਤਾਂ ਚੱਲੀ ਜਾਣਾ, ਦੁਨੀਆਦਾਰੀ ਆ।
ਹਾਂ।
ਦੋ ਮੱਲਾਂ ਨੇ ਖੜਨਾ, ਇੱਕ ਨੇ ਹਾਰਨਾ, ਇੱਕ ਨੇ
ਉਹ ਤਾਂ ਹੈ ਉਹ ਹੈ, ਜੇ ਦੋ ਉਹ ਕੰਮ ਹੋ ਗਿਆ, ਕਹਿੰਦਾ ਸਾਨ੍ਹਾਂ ਦਾ ਭੇੜ, ਝਾੜਾ ਝੁੰਡਾਂ ਦਾ ਲਾਸ।
ਹਾਂ।
ਉਹ ਕੰਮ ਹੋ ਜਾਂਦਾ ਹੈ ਕਿ ਨਹੀਂ?
ਉਹੀ।
ਹਾਂ।
ਝੁੰਡਾਂ ਦੇ ਚ ਮਾਰ ਮਾਰ ਕੇ ਟੱਕਰਾਂ ਹਿਲਾ ਕੇ ਸੁੱਟ ਦਿੰਦੇ ਆ।
ਦੂਏ ਦੂਏ ਨੂੰ ਖਿੱਚੂ, ਦੂਆ ਦੂਏ ਨੂੰ ਖਿੱਚੂ। ਜੇ
ਪਿੰਡ ਵਿੱਚ ਐਂ ਹੋ ਜਾਂਦਾ ਯਾਰ। ਹੁਣ ਮੇਰੀ ਗੱਲ ਸੁਣ ਲੈ, ਆਪਣੇ ਪਿੰਡ 'ਚ ਮੰਨ ਲਾ ਦੋ ਬੰਦੇ ਖੜ ਗਏ, ਮੈਂ ਯਾਰ ਤੂੰ ਹੀ ਲਾ ਲਾ।
ਹਾਂ।
ਜਿਹੜੇ ਆਪਣੇ ਸਾਂਝੇ ਬੰਦੇ ਆ, ਤੇਰੇ ਨਾਲ ਵੀ ਬੋਲਦੇ ਆ, ਮੇਰੇ ਨਾਲ ਵੀ ਬੋਲਦੇ ਆ, ਉਹ ਤੁਰੂਗੇ ਕਿਹਦੇ ਗੈਲ?
ਉਹੀ ਤਾਂ ਗੱਲ ਹੈ, ਉਹੀ ਗੱਲ ਪੈ ਗਈ ਨਾ।
ਫੇਰ ਹੁਣ ਆਲੇ ਕਹਿਣਾ ਨੰਗੇ ਤਾਂ ਹੋ ਜੂਗੇ ਵੀ ਇੱਕ ਗੈਲ ਆ। ਉਹ ਇੱਕ ਗੈਲ ਤਾਂ ਮੰਨਦਾ ਵੀ ਹੈਗੇ ਵੀ ਆ, ਚੱਲ ਇੱਕ ਕੀ ਨਹੀਂ ਹੋ ਵੀ ਗਏ, ਪਰ ਉਹ ਜਦ ਦੋਹਾਂ ਗੈਲੇ ਬਣੀ ਵੀ ਤੀ ਉਹਦੀ, ਉਹ ਬੰਦਾ ਕਰੂੰਗਾ ਕਿਆ?
ਨਾ ਨਾ, ਫਿਰ ਚਾਹੇ ਦੋਹਾਂ ਨਾਲੇ ਬਣੀ ਵੀ ਆ ਫਿਰ।
ਫੇਰ?
ਫਿਰ ਨੰਗਾ ਤਾਂ ਹੋਣਾ ਪੈਣਾ। ਸੱਚਾਈ ਸੱਚਾਈ ਤੇ ਕਹਿਣੀ ਪੈਣੀ ਉਹਦਾ।
ਨਹੀਂ ਨਹੀਂ, ਵੋਟਾਂ 'ਚ ਕਾਹਦੀ ਸੱਚਾਈ ਖੜਨੇ ਵਿੱਚ ਜੇ ਦੋਹੇ ਖੜ ਗਏ।
ਉਹ ਤਾਂ ਹੈਗੀ ਆ ਜਿਹੜੀ ਉਹ ਸੱਚਾਈ, ਉਹ ਸੱਚਾਈ।
ਉਹ ਸੱਚਾਈ ਤਾਂ ਕਹਿ ਦੂੰਗੇ, ਉਸ ਟਾਈਮ ਬੰਦਾ ਕੰਫਿਊਜ਼ ਹੋ ਜਾਂਦਾ ਨਾ ਵੀ ਮੈਂ ਕਿਹਦੀ ਸਪੋਰਟ ਕਰਾਂ।
ਹਾਂ, ਉਹ ਤਾਂ ਹੋ ਜਾਂਦੀ ਗੱਲ।
ਹੁਣ ਜੇ ਦੋਹੇ ਬੰਦੇ ਤੇਰੇ ਬਰਾਬਰ ਦੇ, ਤੇਰੇ ਵਿੱਚ ਤੇ ਖੜੇ ਆ, ਭਾਈਚਾਰੇ ਚੋਂ ਤੇਰੇ ਨਾਲ ਦੇ ਆ, ਜਿਹਦੇ ਨਾਲ ਤੂੰ ਉੱਠਦਾ ਬੈਠਦਾ। ਹੁਣ ਤੂੰ ਕਿਹਦੀ ਸਪੋਰਟ ਕਰੂੰਗਾ ਦੋਹਾਂ ਚੋਂ? ਪੰਗਾ ਬੰਦਾ ਉੱਥੇ ਦੁਵਿਧਾ 'ਚ ਪੈ ਜਾਂਦਾ।
ਪਰ ਹੁਣ ਲੋਕ ਬਹੁਤ ਸਮਝਦਾਰ ਹੋ ਗਏ।
ਬਸ ਦੋਹਾਂ ਨੂੰ ਕਹੀ ਜਾਣਾ, ਹੱਥ ਮਿਲਾਈ ਜਾਣਾ ਦੋਹਾਂ ਦਾ, ਤੇਰੇ ਗੈਲ ਆ, ਤੇਰੇ ਗੈਲ ਆ, ਵੋਟ ਜਿਹਨੂੰ ਜੀ ਕਰਦਾ, ਵੋਟ ਤਾਂ ਇੱਕ ਨੂੰ ਪੈਣੀ ਆ।
ਵੋਟ ਤਾਂ ਇੱਕ ਨੂੰ ਪੈਣੀ ਬਾਈ, ਦੋ ਨੂੰ ਤਾਂ ਪੈਣੀ ਨਹੀਂ। ਹੈ ਕਿ ਨਹੀਂ?
ਜਾਂ ਦੋ ਦਾ ਅਧਿਕਾਰ ਹੋਵੇ, ਮੈਂ ਦੋਹਾਂ ਨੂੰ ਇੱਕ ਇੱਕ ਪਾਇਆ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਯਾਰ। ਉਹ
ਹਾਂ।
ਮੈਂ ਤਾਂ ਵੀ ਅੱਜ ਗੰਨੇ ਨੂੰ ਪਾਣੀ ਲਾਤਾ ਤਾ।
ਹੁਣ ਨਾ ਲਾਈਂ, ਕੱਲ੍ਹ ਨੂੰ।
ਕੱਲ੍ਹ ਨੂੰ ਤਾਂ ਕਿਆ ਲਾਉਣਾ, ਅੱਜ ਲਾਤਾ।
ਸੁੱਕ ਜਾਣਾ ਉਹਨੇ ਰਾਤੇ ਰਾਤ। ਹੁਣ 2 ਦਿਨ ਦੇਖ ਕੇ ਲਾਈਂ, ਜੇ ਲਾਉਣਾ ਵੀ ਹੋਇਆ। ਅਸੀਂ ਵੀ 2 ਦਿਨ ਤੇ ਬਾਅਦ ਛੱਡਣਾ ਹੁਣ ਗੰਨੇ ਨੂੰ ਪਾਣੀ।
ਭੋਲੂ ਨੂੰ ਖੜਾ ਦੇਣਾ ਇੱਕ ਲੱਤ ਭਾਰ।
ਹਾਂ, ਖੜਾ ਦੀਂ।
ਉਹਨੂੰ ਕਹਿਣਾ, ਉਹਦੀ ਵੀ ਧਾਨ ਪੱਕੇ ਵੀ, ਉਹਨੇ ਖੜ ਜਾਣਾ, ਉਹਨੂੰ ਕਹਿਣਾ ਖੜ ਜਾ, ਖੜ ਜਾ।
ਖੜ ਜਾ। ਖੜ ਕਿੰਨੇ ਖੜੇ ਹੁਣ ਖੜਨੇ ਵਾਲੇ ਉਹਨੇ ਵਿਚਾਰੇ। ਓ।
ਚੱਲ ਕੋਈ ਨਹੀਂ, ਕਿਸੇ ਦੀ ਤਾਂ ਸੁਣੂਗਾ ਹੀ।
ਆਹੋ।
ਪਰ ਕਈ ਪੈਣੇ ਵਾਲਿਆਂ ਵਿੱਚ ਵੀ ਹੋਣੇ, ਮੌਸਮ ਠੰਡਾ ਹੋ ਜਾਵੇ, ਇਹੋ ਜਿਹੇ ਵੀ ਬਥੇਰੇ ਹੋਣੇ ਆ।
ਹਾਂ।
ਜਿਹੜੇ ਕਹਿੰਦੇ ਹੋਣੇ ਰੱਬ ਪਾ ਛੇਤੀ ਚਾਰ ਕਣੀਆਂ, ਮੌਸਮ ਤਾਂ ਠੰਡਾ ਹੋ ਜਾਵੇ।
ਹਾਂ।
ਉਹ
ਇਹ ਠੀਕ ਹੈ।
ਆਹ ਚੀਜ਼ ਹੋ ਜਾਂਦੀ ਆ।
ਹਾਂ।
ਪਿੰਡ ਹਲੇ ਬਰਸੀਨ ਬੀਜੇ ਹੀ ਨਹੀਂ ਉੱਥੇ।
ਕਿੱਥੇ? ਬਬੂਲਰਾਂ ਦਾ ਫਾਹਾ ਪਾ ਕੇ ਬਹਿ ਗਿਆ, ਨਹੀਂ ਵਾਹ ਦੇਣਾ ਤਾਂ ਅਸੀਂ ਅੱਜ।
ਮੰਨਿਆ ਨਹੀਂ, ਉਹ ਕਿਆ ਕਹਿੰਦਾ?
ਕਹਿੰਦਾ ਬਬੂਲਰ ਪਟਾ ਦਈਏ, ਮੈਂ ਪਟਾ ਲਾ ਬੂਟੇ, ਸਾਲੇ ਕੈਂਦੂ ਦੇ ਬੂਟੇ ਆ ਇਹ, ਇੱਧਰ ਨੂੰ ਗਿਰ ਜੂਗੇ 4 ਦਿਨ ਨੂੰ, ਧਾਨਾਂ ਚ ਨੂੰ ਗਿਰ ਜੂਗੇ, ਟੇਢੇ ਹੀ ਗਿਰਨੇ ਆ। ਹੈ ਕਿ ਨਹੀਂ?
ਆ ਗਿਆ। ਹੋਰ ਫਿਰ?
ਵਧੀਆ।
ਗਰਮੀ ਦੇਖ ਲੈ।
ਗਰਮੀ ਤਾਂ ਮੈਨੂੰ ਜ਼ਿਆਦਾ ਆਉਂਦੀ ਤੁਹਾਡੇ ਨੂੰ, ਪਤਾ ਨਹੀਂ ਕਿਆ ਗੱਲ ਹੈ।
ਸਾਰਿਆਂ ਨੂੰ ਹੀ ਗਰਮੀ ਆ, ਗੱਗਾ ਦੇ ਨਾਲ ਭਿੱਜਿਆ ਪਿਆ।
ਮੈਨੂੰ ਜ਼ਿਆਦਾ ਆਉਂਦੀ, ਦੇਖ ਤਾਂ ਸਹੀ ਤੂੰ।
ਤੇਰੇ ਕੱਪੜੇ ਦੂਏ ਆ, ਬਾਹਰ ਦਿਖਦੀ ਆ, ਸਾਡੇ ਦਿਖਦੀ ਨਹੀਂ ਉਹਦੇ।
ਤੁਹਾਡੇ ਬਨੈਣਾਂ ਦੂਈਆਂ ਐ।
ਨਾ ਤੂੰ ਥੱਲੇ ਬਨੈਣ ਪਾਉਂਦਾ।
ਬਨੈਣ ਤਾਂ ਮੈਂ ਪਾਈ ਨਹੀਂ ਸਕਦਾ, ਮੈਂ ਰਿਸ਼ਤੇ ਮੈਨੂੰ ਬਨੈਣ ਮੈਨੂੰ ਪਾਉਣੀ ਆ, ਸਾਲੀ ਕਾਨ ਤੋਂ ਆਉਂਦੀ ਤੇ ਤਾਂ।
ਬ੍ਰਾਂਡ ਦਾ ਸਭ ਤੋਂ ਬੜਾ ਫਰਕ ਆ।
ਹਾਂ, ਫਰਕ ਹੈ।
ਗਰਮੀ ਸੋਕੀ ਜਾਂਦੀ ਆ।
ਅੱਛਾ।
ਕੱਪੜੇ ਨਹੀਂ ਤੱਕ ਨਹੀਂ ਨਾ ਪੁੱਜਣ ਦਿੰਦੀ ਇੰਨੀ ਉਹ।
ਆਹੋ, ਹੁਣ ਤਾਂ
ਹੁਣ ਤੇਰੀ ਸਾਰੀ ਕੱਪੜੇ ਨੂੰ ਲੱਗਣੀ ਆ।
ਲੈ, ਦਾੜ੍ਹੀ ਮਤੇ ਐਨ ਪਤਾ ਲੱਗਦਾ ਵੀ ਗਰਮੀ ਆਉਂਦੀ ਥੱਲੇ ਨੂੰ। ਹੈਂ?
ਅੱਜ ਚਵੱਚਾ ਭਾਨੇ ਨੂੰ ਕਹਿੰਦਾ ਤਾਂ ਗੱਗੇ ਭਰੇ ਨਹੀਂ ਦੁਪਹਿਰੇ ਫਿਰ, ਪਰ ਲਾਈਟ ਹੀ ਨਹੀਂ ਆਈ ਹੋਗੀ।
ਭਰੇ ਨਹੀਂ।
ਕੋਈ ਤੁਸੀਂ ਤਾਂ ਐ ਨਹੀਂ ਲਾਈਟ ਦਾ।
ਲਾਈਟ ਹੀ ਨੱਠ ਗਈ।
ਲਾਈਟ ਹੀ ਨਹੀਂ ਹੈਗੀ।
ਲਾਈਟ ਹੀ ਨਹੀਂ ਹੈਗੀ। ਜਦੇ ਤਾਂ ਨੱਠ ਗਈ। ਅੱਜ ਲਾਈਟ ਲੂਟ ਨਹੀਂ ਆਈ ਹੈਗੀ ਇੰਨੀ।
ਲਾਈਟ ਭੱਜੀ ਆ, ਹਾਂ, ਜਦ ਮੈਂ ਤੇਰੇ ਕੋਲ ਤੇ ਗਿਆ।
ਹਾਂ।
ਬਹੁਤ ਅੱਧਾ ਕੁ ਘੰਟਾ ਹੀ ਮੈਨੇ ਭੱਜੀ ਆ।
ਆਹੋ ਫਿਰ।
ਬਸ 2-3 ਕੁ ਘੰਟੇ ਹੀ ਆਈ ਅੱਜ।
ਅੱਜ ਨਹੀਂ ਆਈ ਹੈਗੀ ਬਹੁਤੀ।
ਨਹੀਂ, ਇਹ ਦਿਨਾਂ 'ਚ ਅੱਗੇ ਮੌਜ ਗੱਲ ਏਸੀ ਊਸੀ ਬੰਦ ਕਰਕੇ ਆਪਣਾ ਬਾਹਰ ਪੈਣਾ ਸ਼ੁਰੂ ਕਰ ਦਿੰਦੇ ਤੇ ਕੋਠੇ ਪਰ, ਕਮਰੇ 'ਚ ਖੋਲ੍ਹ ਕੇ ਤਾਕੀਆਂ ਜੀਆਂ, ਪਰ ਹਲੇ ਜਿਹੜੀ ਹਿਸਾਬ ਨਾਲ ਗਰਮੀ ਆ ਵੀ।
ਹੁਣ ਇੰਨੀ ਅੱਜ ਤਾਂ ਪੈ ਰਹੇ ਨੂੰ ਵੀ ਇੰਨੀ ਗਰਮੀ ਤੀ, ਛੱਡ ਦੇ ਗੱਲਾਂ, ਰਾਤ ਵੀ ਪੂਰੀ ਗਰਮੀ ਸੀ। ਨਹੀਂ, ਰਾਤ ਨੂੰ ਮੈਂ ਏਸੀ ਬੰਦ ਕਰ ਦਿੰਦਾ ਤਾ। ਰਾਤ ਨੂੰ ਜਾਂ ਬੰਦ ਕਰੇ ਕਰਾਂ, ਫੇਰ ਵਾਲੀ ਗਰਮੀ ਲੱਗੇ ਕਰੇ, ਫੇਰ ਲਾ ਦੇ ਕਰਾਂ।
ਫੇਰ ਗਰਮੀ ਲੱਗੇ।
ਹੈ ਜੇ ਠੰਡਾ ਹੋ ਗਿਆ, ਫੇਰ ਬੰਦ ਕਰ ਦੇ ਕਰਾਂ। ਸਾਲਾ ਬਿੱਲ ਤੇ ਵੀ ਡਰ ਲੱਗਦਾ।
ਚੱਲ ਬਿੱਲ ਦੀ ਇੱਕ ਆਹੀ ਲਾਸਟ ਆਉਣੀ, ਦੇ ਬਾਅਦ ਤਾਂ ਆਉਣਾ ਨਹੀਂ ਹੈਗਾ। ਬਾਕੀ ਤੇਰਾ ਉਹ ਵਢਾ ਦਈਏ ਧਾਨ ਇੱਕ ਅੱਧੇ ਦਿਨ ਚ ਕਿ ਨਹੀਂ?
ਵਢਾ ਦੇ ਯਾਰ, ਹੁਣ ਤੇ ਤਾਂ ਪੱਕੀ ਐ।
ਇੱਕ ਅੱਧਾ ਦੋ ਦਿਨ ਘਰਾਂ ਰੱਖ ਲੂੰਗੇ, ਜੇ ਪਾਣੀ ਆ ਗਿਆ ਫਿਰ ਤਾਂ ਕੁਝ ਵੀ ਨਹੀਂ ਹੋਣਾ ਹੈਗਾ।
ਤੇ ਵਢਾ ਦੇ, ਕੱਲ੍ਹ ਨੂੰ ਵਢਾ ਦਈਏ।
ਦੇਖ ਲੈਂਦੇ ਆ, ਅੱਜ ਚਲਾਈ ਉਹਨੇ ਮਸ਼ੀਨ, ਕਹਿੰਦਾ ਤਾਂ।
ਚਲਾਤੀ ਅੱਜ ਉਹਨੇ।
ਵੱਢਿਆ ਆ?
ਵੱਢਣ ਗਿਆ ਵਿਆ ਇਹ, ਐ ਨਹੀਂ ਪਤਾ ਕਿੱਥੇ ਗਿਆ ਵਿਆ।
ਹਰਸ਼ ਵੀ ਕਹਿੰਦਾ ਤਾਂ ਜਾਣਾ ਨਾਲੇ।
ਆ ਮੱਥਾ ਟੇਕ ਕੇ ਆਏ ਕਾਲਾ ਰਹੇ।
ਅੱਛਾ।
ਕਾਲਾ ਰਹੇ ਮੱਥਾ ਟੇਕਣ ਗਏ ਤੇ ਸਾਜਰੇ ਹੀ। ਉਹ ਕਹਿੰਦਾ ਮੈਂ ਮਸ਼ੀਨ ਚਲਾਉਣੀ ਅੱਜ, ਐ ਨਹੀਂ ਪਤਾ ਮੈਨੂੰ ਕਿੱਥੇ।
ਰਾਜੀ ਤੇ ਵੱਢਣੀ ਸੀ।
ਬਾਬਾ ਉਹ ਨਦੀ ਵੱਢਦੇ ਹੋਣੀ ਫਿਰ। ਨਦੀ ਵੱਢਦੀ ਹੋਣੀ ਫਿਰ। ਠੀਕ ਹੈ। ਆਹੋ, ਉਹਦੇ ਆਲੂ ਉਲੂ ਲਾਉਂਦਾ ਨਾ ਉਹ।
ਹਾਂ, ਆਲੂ ਲਾਉਣੇ।
ਆਲੂ ਲਾਉਂਦਾ, ਹੁਣ ਆਲੂ ਵਾਲੇ ਵਢਾਉਂਦੇ ਜ਼ਿਆਦਾ ਛੇਤੀ।
ਕਿਹੜੇ ਹਿਸਾਬ ਦਾ ਗਰਮੀ।
ਹਾਂ।
ਨਾ ਉਹੀ ਕਹਿੰਦਾ, ਮੈਂ ਕਿਹਾ ਵੀ ਦੇਖਦੇ ਜੇ ਜ਼ਿਆਦਾ ਮੌਸਮ ਗੜਬੜ ਲੱਗਦਾ ਨੈਟ ਨੁੱਟ ਪਰ।
ਬਸ ਹੁਣ ਤਿਆਰੀ ਕਰੀਏ, ਹੁਣ ਪੱਲੀਆਂ ਪੁੱਲੀਆਂ ਲਾਈਏ, ਬੈੱਡ ਬੁੱਡ ਕੱਸ ਕੇ।
ਤਿਆਰੀ ਹੋ ਪਹਿਲੀ ਦਾ ਪਹਿਲੀ ਤੱਕ ਤਾਂ ਪੱਕੇ ਹੀ ਆਏ ਵੇ ਆ।
ਹੈ ਕਿ ਨਹੀਂ? ਪਹਿਲੀ ਥਾਈਂ ਤਾਂ ਆਈ ਜਾਣੇ। ਹਾਂ, ਪਹਿਲੀ ਥਾਈਂ ਤਾਂ ਪੱਕੇ ਹੀ ਆ ਗਏ, ਸਮਝ ਲੈ ਤੂੰ।
ਆਹੀ ਆ ਵੀ 5-7 ਦਿਨ ਹੋਰ ਲੰਘ ਜਵੇ।
ਜੇ ਪੈ ਗਿਆ ਮਿੱਤਰਾ ਮੀਂਹ।
ਚਲੋ ਰੱਬ ਰਾਖਾ।
ਫੇਰ ਨਹੀਂ, 10 ਤਰੀਕ ਦਾ ਹੀ ਮੀਂਹ ਵਾਲੀ ਬਣਨੀ।
ਨਹੀਂ, ਸਾਡੇ ਆਏਂ ਆ ਵੀ ਪਾਣੀ ਨਾ ਖੜੇ, ਤੁਹਾਡੇ ਡਾਕਰ ਕਰਕੇ ਔਖਾ ਹੋ ਜਾਣਾ, ਸਾਡੇ ਨਹੀਂ ਔਖਾ ਹੋਣਾ। ਸਾਡੇ ਪਾਣੀ ਨਾ ਉੱਪਰ ਤੇ ਆਵੇ।
ਸਾਡੇ ਮਾੜੇ ਮੋਟੇ ਨੂੰ ਨਹੀਂ ਸਿਆਣਦੀ ਉਹ। ਇੱਥੇ ਵਾਲੀ ਜੇ ਖੜਦੀ, ਉੱਥੇ ਨਹੀਂ ਖੜਦੀ।
ਉੱਪਰ ਤੇ ਪਾਣੀ ਨਾ ਆਵੇ।
ਹਾਂ।
ਕੋਈ ਚੱਕਰ ਨਹੀਂ ਮੀਂਹ ਦਾ ਤਾਂ। ਹੁਣ ਸੁੱਕਾ ਪਿਆ ਬਿਲਕੁਲ, ਜਦ ਉੱਪਰ ਤੇ ਪਾਣੀ ਆ ਜਾਂਦਾ ਫੇਰ ਤਾਂ ਚੋਈ ਚੱਲ ਪਈ, ਫੇਰ ਕੰਮ ਖਰਾਬ ਹੋ ਜਾਂਦਾ।
ਖਰਾਬ ਹੈ ਕੰਮ।
ਹੋਰ ਕੋਈ ਚੱਕਰ ਨਹੀਂ ਹੈਗਾ।
ਗਰਮੀ ਬਹੁਤ ਆ ਬਾਈ, ਗਰਮੀ ਨੇ ਤਾਂ ਬੱਸ ਕਰਾ ਦਿੱਤੀ ਅੱਜ।
ਚੱਲ, ਉਹ ਤਾਂ ਹੁਣ ਇਹਨੇ ਵੀ ਤਾਂ ਪੈਣਾ ਹੀ, ਇਹਦੇ ਵੀ ਰੰਗ ਆ।
ਹਾਂ।
ਉਧਰ ਅੱਜ ਅਮਨਾ ਟਰੈਕਟਰ ਦੇਖਣ ਗਿਆ ਤਾਂ ਭੋਲੂ ਨੂੰ ਲਈ ਜਾਂਦਾ ਤਾਂ ਭੋਲੂ ਗਿਆ ਨਹੀਂ ਹੈਗਾ।
ਹਾਂ।
ਵੀ ਜਾਇਆ ਪ੍ਰਧਾਨ ਤਾਂ ਗੱਲ, ਭੋਲੂ ਕਹਿੰਦੇ ਨੂੰ ਕਹਿੰਦੇ ਆ ਚੱਲੀਏ, ਭੋਲੂ ਗਿਆ ਨਹੀਂ।
ਕਾਹਦੇ? ਕਾ ਜਾਇਆ ਘੁੰਮਿਆ।
ਆ ਸ਼ਾਮ ਨੂੰ ਗਏ ਆ, ਭੋਲੂ ਕਹਿੰਦਾ ਹੁਣ ਤਾਂ
ਫਿਰ ਟਾਈਮ ਡੰਗਰ ਡੁੰਗਰ ਦਾ ਔਖਾ ਹੋ ਜਾਂਦਾ ਬੰਦੇ ਦਾ ਯਾਰ।
4 ਵਜੇ ਤੇ ਬਾਅਦ ਗਏ ਆ, ਮੁੜਨਾ ਵੀ ਆ।
ਆਉਂਗੇ।
ਮੁੜਨਾ ਵੀ ਆ।
ਕਿੱਧਰ, ਕਿਹੜੇ ਇਲਾਕੇ ਨੂੰ ਨਿਕਲੇ ਆ?
ਸਮਰਾਲੇ।
ਸਮਰਾਲੇ, ਉਹ ਲੱਖੀ ਲੁੱਖੀ ਦਾ ਗਏ ਹੁਣ ਇੱਧਰ।
ਪਤਾ ਨਹੀਂ, ਫਿਰ ਵੀ 3-4 ਘੰਟੇ ਤਾਂ ਲੱਗੇ ਜਾਣੇ ਨਾਰਮਲੀ।
ਆਰਾਮ ਨਾਲ। ਟਾਈਮ ਜਿੱਥੇ ਜਾਣਾ ਉੱਥੇ ਲੱਗਣਾ ਹੀ ਲੱਗਣਾ।
ਬਾਈ, ਤਾਂ ਸਵੇਰ ਤੇ ਜਾਵੇ।
ਜੇ ਹੁਣ ਆਹ ਟਰੈਕਟਰ ਦੇਖਣ ਗਿਆ, ਤੈਨੂੰ ਗਾਹਾਂ ਦੱਸਤਾ ਕਿਸੇ ਨੇ, ਉੱਥੇ ਤੋਂ ਚੱਲ ਜਾਣਾ।
ਸਵੇਰੇ ਜਾ, ਸ਼ਾਮ ਨੂੰ ਜਿੱਕਣਾ ਮਰਜ਼ੀ, ਫਿਰ ਸ਼ਾਮ ਤੱਕ ਮੁੜਿਆ।
ਬਸ। ਕਿਤੇ ਆਪਣਾ ਬੰਦਾ ਟਾਈਮ ਨਾਲ ਘਰ ਮੁੜ ਆਉਂਦਾ।
ਕਿਤੇ ਤਾਂ ਮਿਲੂਗਾ ਹੀ, ਨਹੀਂ ਮਿਲੂਗਾ ਆਪਣਾ ਆਏਂ ਆ ਵੀ ਚੱਲ ਥੱਕ ਤਾਂ ਜਾਂਦਾ ਉਹ ਟਾਈਮ ਨੂੰ, ਫਿਰ ਅਗਲਾ ਘਰ ਨੂੰ ਤਾਂ ਭੱਜ ਜਾਂਦਾ 5 ਕੁ ਵਜੇ।
ਕੋਈ ਤਾਂ ਨਵਾਂ ਹੀ ਲਿਆਉਂਦਾ ਯਾਰ, ਜਾਂ 4, 4.5 ਲੱਖ ਰੁਪਏ ਲਾਉਣਾ ਹੈ।
ਐਂ ਤਾਂ ਸਰਨੇ ਵਾਲਾ ਵੀ ਠੀਕ ਤੇ ਇਹਨੂੰ।
ਕਿਹੜਾ? ਆ ਸਰਨੇ ਵਾਲਾ ਵਧੀਆ ਤਾਂ ਟਰੈਕਟਰ।
4 ਦਾ ਗਿਆ ਕਹਿੰਦਾ ਉਹ।
ਫੇਰ ਮਾੜਾ ਦਾ ਟਰੈਕਟਰ ਵਧੀਆ ਤਾ, ਟਾਇਰ ਵੀ ਚੰਗੇ ਨਵੇਂ।
ਟਾਇਰ ਨਵੇਂ।
ਫੇਰ?
14 ਮਾਡਲ ਤਾਂ।
ਯਾਰ, ਟਰੈਕਟਰ ਦੀ ਰਿੰਗ ਦਾ ਬਹੁਤ ਆ ਟਰੈਕਟਰ ਇਹ। ਖੁੱਲਿਆ ਹੋਇਆ ਟਰੈਕਟਰ ਪੂਰਾ।
14 ਮਾਡਲ ਤਾਂ 4 ਦਾ ਗਿਆ, ਬਾਕੀ ਤੇਰਾ ਨਵਾਂ ਲਿਆਇਆ ਉਹ 8.5 ਦਾ ਕਹਿੰਦਾ ਖਰੇ।
8, 8.5 ਦਾ ਨਵਾਂ ਲਿਆ ਹੈ।
8.5 ਦਾ ਕਹਿੰਦਾ ਜੱਗਾ ਨੋਵੋ ਤੇਰਾ ਨਾ ਦੂਆ 585।
ਠੀਕ ਹੈ।
ਜਿਹੜਾ 4x4 ਆਉਂਦਾ।
4x4, ਠੀਕ ਹੈ।
ਚਲੋ, ਜਿਹੜਾ ਲੋਟ ਆ ਉਹਨੂੰ।
ਚਲੋ ਠੀਕ ਆ ਬਾਈ।
ਚੱਲ ਚੱਲੀਏ ਫਿਰ।
ਚਲੋ ਚੱਲੀਏ।
ਚਲੋ ਠੀਕ ਹੈ ਜੀ, ਮਿਲਦੇ ਆ ਜੀ ਫਿਰ ਕੱਲ੍ਹ ਨੂੰ।
ਸਤਿ ਸ਼੍ਰੀ ਅਕਾਲ ਜੀ।